ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਸ਼ਲੋਕ ਮਹੱਲਾ ਤੀਜਾ ਦੇ 12ਵੇਂ ਸ਼ਬਦ ਦੀ ਵਾਰੀ ਹੈ ਜੀ। ਸ਼ਲੋਕ ਮਹੱਲਾ ਤੀਜਾ। ਪਰਥਾਈ ਸਾਖੀ ਮਹਾਂਪੁਰਖ ਬੋਲਦੇ, ਸਾਜੀ ਸਗਲ ਜਹਾਨੇ। ਗੁਰਮੁਖ ਹੋਏ ਸੋ ਭਉ ਕਰੇ, ਆਪਣਾ ਆਪ ਪਛਾਣੇ। ਪਰਥਾਈ ਸਾਖੀ ਮਹਾਂਪੁਰਖ ਬੋਲਦੇ, ਸਾਜੀ ਸਗਲ ਜਹਾਨੇ। ਗੁਰਮੁਖ ਹੋਏ ਸੋ ਭਉ ਕਰੇ, ਆਪਣਾ ਆਪ ਪਛਾਣੇ। ਗੁਰ ਪ੍ਰਸਾਦੀ ਜੀਵਤ ਮਰੇ, ਤਾਂ ਮਨ ਹੀ ਤੇ ਮਨ ਮਾਨੇ। ਜਿਨ ਕੋ ਮਨ ਕੀ ਪ੍ਰਤੀਤ ਨਾਹੀ, ਨਾਨਕ ਸੇ ਕਿਆ ਕਥੇ ਗਿਆਨੇ। ਮਹੱਲਾ ਤੀਜਾ। ਗੁਰਮੁਖ ਚਿੱਤ ਨ ਲਾਇਓ, ਅੰਤ ਦੁਖ ਬਹੁਤਾ ਆਏ। ਅੰਦਰੋਂ ਬਾਹਰੋਂ ਅੰਧਿਆ, ਸੁਧ ਨ ਕਾਈ ਪਾਏ। ਪੰਡਤ ਤਿਨ ਕੀ ਬਰਕਤੀ, ਸਭ ਜਗਤ ਖਾਏ। ਜੋ ਰਤੇ ਹਰ ਨਾਏ, ਜਿਨ ਗੁਰ ਕੇ ਸ਼ਬਦ ਸਲਾਇਆ, ਹਰ ਸਿਉ ਰਹਿ ਸਮਾਏ। ਪੰਡਤ ਦੂਜੇ ਪਾਏ ਬਰਕਤ ਨਾ ਹੋਵਈ, ਨਾ ਧਨ ਪੱਲੇ ਪਾਏ। ਪੜ ਥਕੇ ਸੰਤੋਖ ਨ ਆਇਓ, ਅਨਦਿਨ ਜਲਤ ਵਿਹਾਏ। ਕੂਕ ਪੁਕਾਰੀ ਨਾ ਚੁੱਕਈ, ਨਾ ਸੰਸਾ ਵਿੱਚੋਂ ਜਾਏ। ਨਾਨਕ ਨਾਮ ਵਿਹੂਣਿਆ, ਮੂੰਹ ਕਾਲੇ ਉਠ ਜਾਏ। ਪੌੜੀ। ਹਰ ਸੱਜਣ ਮੇਲ ਪਿਆਰੇ, ਮਿਲ ਪੰਥ ਦਿਸਾਈ। ਜੋ ਹਰ ਦਸੇ ਮਿਤ, ਤਿਸ ਹਉ ਬਲ ਜਾਈ। ਗੁਣ ਸਾਜੀ ਤਿਨ ਸੋ ਕਰੀ, ਹਰ ਨਾਮ ਧਿਆਈ। ਹਰ ਸੇਵੀ ਪਿਆਰਾ ਨਿਤ, ਸੇਵ ਹਰ ਸੁਖ ਪਾਈ। ਬਲਿਹਾਰੀ ਸਤਿਗੁਰ ਤਿਸ, ਜਿਨ ਸੋਜੀ ਪਾਈ। ਹਰ ਸੇਵੀ ਪਿਆਰਾ ਨਿਤ, ਸੇਵ ਹਰ ਸੁਖ ਪਾਈ। ਬਲਿਹਾਰੀ ਸਤਿਗੁਰ ਤਿਸ, ਜਿਨ ਸੋਜੀ ਪਾਈ। ਪਹਿਲੇ ਸ਼ਲੋਕ ਮਹੱਲੇ ਤੀਜੇ 'ਚ ਗੁਰੂ ਜੀ ਆਖਦੇ ਹਨ ਜੀ ਕਿ ਜੋ Sikh ਸਾਡੀ Gurbani ਸਾਨੂੰ ਸਾਡੇ ਮਹਾਂਪੁਰਸ਼ ਦੱਸਦੇ ਹਨ ਜੀ, ਗੁਰੂ ਜੀ ਆਖਦੇ ਹਨ, ਉਹ ਸਾਰੀ ਦੁਨੀਆ ਲਈ, ਹਰ ਇੱਕ ਲਈ ਸਾਂਝੀ ਹੁੰਦੀ ਹੈ ਜੀ। ਅਤੇ ਗੁਰਮੁਖ ਸਾਧਕ ਗੁਰਸ਼ਬਦ Gurbani ਨਾਮ ਨੂੰ ਸੁਣ ਕੇ, ਮੰਨ ਕੇ ਆਪਣੇ ਮਨ ਵਿੱਚੋਂ ਪਰਮੇਸ਼ਰ ਪ੍ਰਭ ਦਾ ਡਰ ਮੰਨਦੇ ਹਨ ਜੀ।
ਆਪਣੇ ਭਾਵ ਉਹਨਾਂ ਨੂੰ ਪਰਮੇਸ਼ਰ ਦੇ ਹੁਕਮ ਦੀ ਸੋਝੀ ਹੋ ਜਾਂਦੀ ਹੈ ਜੀ ਅਤੇ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਉਹ ਆਪਣੇ ਮੂਲ ਨੂੰ ਪਛਾਣਦੇ ਹਨ ਜੀ, ਆਪਣੇ ਆਪ ਨੂੰ ਪਛਾਣਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਰੂਪ ਗੁਰੂ ਦੀ ਕਿਰਪਾ ਨਾਲ ਜਦੋਂ ਜਿਉਂਦੇ ਜੀ ਆਪਣੇ ਵਿਸ਼ੇ ਵਿਕਾਰਾਂ ਨੂੰ ਖਤਮ ਕਰ ਲੈਂਦੇ ਹਨ ਜੀ, ਤਾਂ ਉਹਨਾਂ ਦਾ ਅੰਧਕਾਰਮਈ ਤਨ ਮਨ ਪ੍ਰਕਾਸ਼ਮਈ ਹੋ ਜਾਂਦਾ ਹੈ ਜੀ। ਪਰ ਉਹ ਪਰਮੇਸ਼ਰ ਦੀ ਕਿਰਪਾ ਨਾਲ ਹੀ ਹੁੰਦਾ ਹੈ ਜੀ, ਜੇ ਪਰਮੇਸ਼ਰ ਆਪਣੀ ਕਿਰਪਾ ਕਰੇ ਤਾਂ। ਨਾਨਕ ਦਾ ਕਥਨ ਹੈ ਜੀ ਕਿ ਜਿਨ੍ਹਾਂ ਜੀਵਾਂ ਨੂੰ ਆਪਣੇ ਮਨ ਤਨ ਦੀ ਸੋਝੀ ਨਹੀਂ ਹੈ ਜੀ, ਉਹ ਗੁਰੂ ਗਿਆਨ ਦੀਆਂ ਗੱਲਾਂ ਦਾ ਕਥਨ ਕੀ ਕਰਨਗੇ ਜੀ। ਦੂਸਰੇ ਸ਼ਲੋਕ ਮਹੱਲਾ ਤੀਜਾ ਵਿੱਚ ਗੁਰੂ ਜੀ ਆਖਦੇ ਹਨ ਜੀ, ਹੇ ਭਾਈ, ਜਿਨ੍ਹਾਂ ਜੀਵ ਮਨੁੱਖਾਂ ਨੇ ਗੁਰਸ਼ਬਦ Gurbani ਨਾਮ ਦੁਆਰਾ ਪਰਮੇਸ਼ਰ ਪ੍ਰਭ ਨਾਲ ਆਪਣਾ ਮਨ ਚਿੱਤ ਨਹੀਂ ਲਗਾਇਆ ਜੀ, ਉਹਨਾਂ ਨੂੰ ਅੰਤ ਵੇਲੇ ਜਦੋਂ ਜੀਵਨ ਖਤਮ ਹੋ ਜਾਏਗਾ ਤਾਂ ਦੁੱਖ ਵਾਪਰਦਾ ਹੈ ਜੀ। ਅੰਦਰੋਂ ਅਤੇ ਬਾਹਰੋਂ ਉਹਨਾਂ ਅਗਿਆਨੀਆਂ ਨੂੰ ਕੋਈ ਸਮਝ ਨਹੀਂ ਪੈਂਦੀ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਭਾਈ, ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨਾਲ ਰੰਗੇ ਹੋਏ ਜੋ ਜੀਵ ਹਨ, ਉਹ ਪਰਮੇਸ਼ਰ ਹਰ ਦੀ ਕਿਰਪਾ ਸਦਕਾ ਉਹ ਗੁਰਮੁਖ ਆਪਣਾ ਆਪ ਪਛਾਣਦੇ ਹਨ ਜੀ ਤੇ ਉਹਨਾਂ ਗੁਰਮੁਖਾਂ ਕਰਕੇ ਹੀ ਸਾਰਾ ਜਗ ਸੰਸਾਰ ਆਹਾਰ ਕਰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਨ੍ਹਾਂ ਗੁਰਮੁਖਾਂ ਨੇ ਗੁਰਸ਼ਬਦ Gurbani ਨਾਮ ਦੁਆਰਾ ਪਰਮੇਸ਼ਰ ਹਰ ਨੂੰ ਸਲਾਹਿਆ ਹੈ, ਸਿਮਰਿਆ ਹੈ, ਉਹ ਗੁਰਮੁਖ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਦੇ ਗੁਣਗਾਨ ਕਰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਨੇ, ਭਾਈ, ਦ્વੈਤ ਭਾਵ ਪਾਲਣ ਕਰਕੇ ਕੋਈ ਅਧਿਆਤਮਿਕ ਲਾਭ ਨਹੀਂ ਹੁੰਦਾ ਜੀ ਅਤੇ ਨਾ ਹੀ ਗੁਰਸ਼ਬਦ ਨਾਮ ਰੂਪ ਧਨ ਪੱਲੇ ਪੈਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਬੜੇ ਲੋਕ ਆਪਣੇ ਆਪ ਨੂੰ ਵਿਦਵਾਨ ਬਣਾਉਣ ਲਈ ਬੜੇ ਧਰਮ ਗ੍ਰੰਥ ਪੜ੍ਹ ਪੜ੍ਹ ਕੇ ਥੱਕ ਗਏ ਹਨ ਜੀ, ਪਰ ਉਹਨਾਂ ਨੇ ਉਸ ਵਿੱਚੋਂ ਉਸ ਧਰਮ ਗ੍ਰੰਥਾਂ ਨੂੰ ਪੜ੍ਹ ਕੇ ਸੰਤੋਖ, ਸੰਤੁਸ਼ਟੀ ਆਪਣੇ ਆਪ ਨੂੰ ਨਹੀਂ ਪਛਾਣਿਆ ਜੀ, ਕੁਛ ਨਹੀਂ ਪ੍ਰਾਪਤ ਕੀਤਾ ਜੀ। ਅਤੇ ਉਹਨਾਂ ਦਾ ਸਾਰਾ ਜੀਵਨ ਦੂਸਰਿਆਂ ਨੂੰ ਵੇਖ ਕੇ ਕਿ ਉਹ ਕਿੰਨਾ ਕੁ ਕੁਛ ਬੋਲ ਰਿਹਾ ਹੈ ਧਰਮ ਗ੍ਰੰਥਾਂ ਬਾਰੇ, ਬਾਹਰ ਦਾ ਵੇਖਣਾ ਵੇਖ ਵੇਖ ਕੇ ਸੜਦੇ ਹਨ ਜੀ, ਈਰਖਾ ਕਰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਉਹਨਾਂ ਦੇ ਕੂਕ ਪੁਕਾਰ ਨਹੀਂ ਮੁੱਕਦੀ ਜੀ ਅਤੇ ਨਾ ਹੀ ਉਹਨਾਂ ਦੇ ਮਨ ਵਿੱਚੋਂ ਦ્વੈਤ ਭਾਵ ਸੰਚੇ ਜਾਂਦੇ ਹਨ ਜੀ। ਨਾਨਕ ਦਾ ਕਥਨ ਹੈ ਜੀ ਕਿ ਗੁਰਸ਼ਬਦ Gurbani ਨਾਮ ਤੋਂ ਵਾਂਝੇ ਜੀਵ ਮਨੁੱਖ ਜਗਤ ਸੰਸਾਰ ਤੋਂ ਆਪਣਾ ਮਨੁੱਖਾ ਜਨਮ ਅਜਾਈ ਗਵਾ ਕੇ ਚਲੇ ਜਾਂਦੇ ਹਨ ਜੀ। ਪੌੜੀ ਵਿੱਚ ਗੁਰੂ ਜੀ ਆਖਦੇ ਨੇ, ਪਿਆਰੇ ਪਰਮੇਸ਼ਰ ਪ੍ਰਭ, ਮੈਨੂੰ ਉਹਨਾਂ ਸੱਜਣ ਗੁਰਮੁਖਾਂ ਨਾਲ ਮਿਲਾ ਦਿਓ ਜੀ, ਤਾਂ ਜੋ ਮੈਂ ਵੀ ਉਹਨਾਂ ਦੀ ਤਰ੍ਹਾਂ ਤੁਹਾਡੇ ਦਰ ਦਾ ਰਸਤਾ ਪੁੱਛਾਂ ਜੀ। ਫਿਰ ਗੁਰੂ ਜੀ ਆਖਦੇ ਹਨ, ਜੋ ਮਿੱਤਰ ਭਾਈ ਮੈਨੂੰ ਪਰਮੇਸ਼ਰ ਹਰ ਦੇ ਦਰ ਦਾ ਮਾਰਗ ਦੱਸੇ ਜੀ, ਦਰ ਦਾ ਰਸਤਾ ਦੱਸੇ ਜੀ, ਮੈਂ ਉਸ ਤੋਂ ਕੁਰਬਾਨ ਜਾਂਦਾ ਹਾਂ ਜੀ। ਫਿਰ ਗੁਰੂ ਜੀ ਆਖਦੇ ਹਨ, ਮੈਂ ਉਹਨਾਂ ਗੁਰਮੁਖਾਂ ਨੂੰ ਮਿਲ ਕੇ ਉਹਨਾਂ ਨਾਲ ਗੁਰਸ਼ਬਦ Gurbani ਨਾਮ ਸਿਮਰਨ ਦੇ ਗੁਣਾਂ ਦੀ ਸਾਂਝ ਕਰਾਂ ਜੀ ਅਤੇ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨੂੰ ਸਿਮਰਾਂ ਜੀ। ਫਿਰ ਗੁਰੂ ਜੀ ਆਖਦੇ ਹਨ, ਮੈਂ ਪਿਆਰੇ ਪਰਮੇਸ਼ਰ ਹਰ ਦੀ ਨਿਤ ਸੇਵਾ ਕਰਾਂ ਜੀ ਅਤੇ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਦੀ ਸੇਵਾ ਕਰਕੇ ਸੁਖ ਪ੍ਰਾਪਤ ਕਰਾਂ ਜੀ। ਫਿਰ ਗੁਰੂ ਜੀ ਆਖਦੇ ਹਨ, ਮੈਂ ਉਹਨਾਂ ਸਤਿਗੁਰ ਰੂਪ ਗੁਰਮੁਖਾਂ ਤੋਂ ਬਲਿਹਾਰੇ ਜਾਂਦਾ ਹਾਂ ਜੀ, ਜਿਨ੍ਹਾਂ ਨੇ ਮੈਨੂੰ ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਦੀ ਸੂਝ ਪ੍ਰਦਾਨ ਕੀਤੀ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਉਪਦੇਸ਼ ਦਿੰਦੇ ਹਨ ਜੀ ਕਿ ਗੁਰਸ਼ਬਦ Gurbani ਨਾਮ ਸਿਮਰਨ ਅਤੇ ਸਾਧ ਸੰਗਤ ਵਿੱਚ ਮਿਲ ਬੈਠ ਪਰਮੇਸ਼ਰ ਹਰ ਦੇ ਗੁਣਗਾਨ ਕਰਨ ਨਾਲ ਆਪਣੇ ਆਪ ਨੂੰ ਗੁਰੂ ਅੱਗੇ ਅਰਪਿਤ ਕਰਨ ਨਾਲ ਆਪਾ ਭਾਵ ਮਰਨਾ ਚਾਹੀਦਾ ਹੈ ਜੀ। ਆਪਣਾ ਆਪ ਭਾਵ ਆਪਣੇ ਹਉਮੈ ਹੰਕਾਰ, ਆਪਣੇ ਵਿਸ਼ੇ ਵਿਕਾਰ ਖਤਮ ਕਰਨੇ ਚਾਹੀਦੇ ਹਨ ਜੀ। ਤਦ ਹੀ ਪਰਮੇਸ਼ਰ ਪ੍ਰਭ ਦੀ ਵਾਸਤਵਿਕਤਾ ਦੀ ਪਛਾਣ ਹੁੰਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜੋ ਗੁਰਮੁਖ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਦੁਆਰਾ ਪਰਮੇਸ਼ਰ ਹਰ ਦੇ ਗੁਣਗਾਨ ਕਰਦੇ ਹਨ ਜੀ, ਉਹ ਹੀ ਪਰਮੇਸ਼ਰ ਹਰ ਵਿੱਚ ਲੀਨ ਹੁੰਦੇ ਹਨ ਜੀ। ਫਿਰ ਉਹ ਗੁਰਮੁਖ ਕੇਵਲ ਆਪ ਹੀ ਨਹੀਂ ਤਰਦੇ, ਬਲਕਿ ਉਹਨਾਂ ਦੇ ਸੰਪਰਕ ਵਿੱਚ ਆਉਣ ਵਾਲਿਆਂ ਨੂੰ ਵੀ ਉਹ ਮਾਰਗ ਦੱਸਦੇ ਹਨ, ਉਹਨਾਂ ਨੂੰ ਵੀ ਤਾਰ ਦਿੰਦੇ ਹਨ ਜੀ। ਅਤੇ ਦ્વੈਤ ਭਾਵ ਵਾਲੇ ਜੀਵ ਮਨੁੱਖ ਸਦਾ ਦੁਖੀ ਹੋ ਕੇ ਇਸ ਜਗ ਸੰਸਾਰ ਤੋਂ ਚਲੇ ਜਾਂਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਦੁਆਰਾ ਅਧਿਆਤਮਕ ਗੁਰਗਿਆਨ ਦੀ ਸੂਝ ਪ੍ਰਾਪਤ ਕਰਕੇ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨੂੰ ਸਿਮਰਨਾ ਚਾਹੀਦਾ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।